ਜੇ ਤੁਹਾਡਾ ਸਰੀਰ ਫਿੱਟ ਆ, ਨੱਬੇ ਪਰਸੈਂਟ ਬੰਦੇ ਤੁਹਾਨੂੰ ਦੇਖਦੀ ਸਾਰ ਕਹਿਣਗੇ ਕਿ ਇਹ ਬੰਦਾ ਡਿਸਪਲਿਨ ਵਾਲਾ, ਉੱਥੋਂ ਹੀ ਜੱਜ ਕਰ ਲੈਣਗੇ। ਬਾਕੀ ਕੰਮ ਤਾਂ ਬਾਅਦ ਦੀ ਗੱਲ ਆ। ਜੇ ਕਿਸੇ ਨਾਲ ਡੀਲ ਵੀ ਕਰਨੀ ਆ ਜਾਂ ਕਿਸੇ ਨਾਲ ਕੰਮ ਵੀ ਕਰਨਾ, ਤਾਂ ਇੱਥੋਂ ਤੁਹਾਡਾ ਪਹਿਲਾ ਪ੍ਰਭਾਵ ਹੀ ਪੈ ਜਾਣਾ ਕਿ ਇਹ ਬੰਦਾ ਕੰਮ ਵਧੀਆ ਕਰੂਗਾ, ਇਹਦੇ ਨਾਲ ਕੰਮ ਕਰੋ, ਇਹਦੇ ਨਾਲ ਡੀਲ ਕਰੋ, ਕਿਉਂਕਿ ਨਹੀਂ ਤੁਹਾਨੂੰ ਕੰਮ ਕਰਕੇ ਦਿਖਾਉਣਾ ਪੈਂਦਾ, ਪਰ ਬਿਨਾਂ ਬੋਲੇ ਜੱਜ ਪਹਿਲਾਂ ਤੁਹਾਡਾ ਬੰਦਾ ਸਰੀਰ ਤੋਂ ਤੁਹਾਨੂੰ ਕਰ ਲੂ। ਮੈਂ ਤੁਹਾਨੂੰ ਐਗਜ਼ਾਮਪਲ ਦੱਸਦਾ, ਆਪਣੇ ਘਰ ਮੂਹਰੇ ਕੰਸਟਰਕਸ਼ਨ ਦਾ ਕੰਮ ਚੱਲਦਾ ਸੀ, ਟੈਂਪਰੇਰੀ ਪਾਰਕ ਉਹਨਾਂ ਨੇ ਬਲੌਕ ਕਰੀ ਸੀ। ਉਹ ਗੋਰਾ ਖੜਾ ਟੋਪੀ ਟੂਪੀ ਲਈ, ਉਹਦਾ ਪੂਰਾ ਸਰੀਰ ਫਿੱਟ ਐ, ਬਾਹਾਂ ਤੇ ਨਾੜਾਂ ਨੂੜਾਂ ਖੜੀਆਂ, ਪੂਰਾ ਸਿੱਧਾ ਸਿੱਟੀ ਵਰਗਾ ਸਰੀਰ। ਉਹ ਮੈਨੂੰ ਕਹਿੰਦਾ ਇੱਥੇ ਨਹੀਂ ਪਾਰਕ ਲਾਉਣਾ, ਕਹਿੰਦਾ ਉੱਥੇ ਕਰ ਲੈ ਕਰਕੇ। ਤੇ ਮੈਂ ਉਹਦੀ ਗੱਲ ਨੂੰ ਪੂਰਾ ਧਿਆਨ ਨਾਲ ਸੁਣਿਆ, ਨੋਟ ਕਰਿਆ, ਮੈਂ ਕਿਹਾ ਓਕੇ। ਤੇ ਮੈਂ ਉਹਦਾ ਸਰੀਰ ਦੇਖ ਕੇ ਨਹੀਂ ਮੈਨੂੰ ਐਂ ਵੀ ਹੋਇਆ, ਮੈਂ ਕਿਹਾ ਯਾਰ ਕਿੰਨਾ ਘੈਂਟ ਰੱਖਿਆ ਹੋਇਆ। ਤੇ ਕਈ ਵਾਰ ਕੰਸਟਰਕਸ਼ਨ ਚੱਲਦੀ ਵੀ ਹੁੰਦੀ ਆ, ਉੱਥੇ ਖੜੇ ਹੁੰਦੇ ਨੇ ਕਈ ਵਾਰ ਗੋਲ ਮਟੋਲ ਜਿਹੇ ਵੀ ਬੰਦੇ, ਉਹਨਾਂ ਦੀ ਕੌਫੀ ਕੂਫੀ ਫੜੀ ਹੁੰਦੀ ਆ ਟਿਮ ਵਾਲੀ। ਜੇ ਉਹ ਕਹਿੰਦੇ ਨੇ ਉਹਨਾਂ ਦੀ ਗੱਲ ਦਾ ਓਨਾ ਪ੍ਰਭਾਵ ਨਹੀਂ ਪੈਂਦਾ। ਚਲੋ ਗੱਲ ਸੁਣਨੀ ਚਾਹੀਦੀ ਆ, ਪਰ ਮੈਂ ਹਿਊਮਨ ਬ੍ਰੇਨ ਦੀ ਗੱਲ।